ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਗਾਵਾਂ ਦਿਖਾਊਂਗਾ ਬਾਈ ਪ੍ਰਦੀਪ ਕੋਲੋਂ ਤੇ ਲੋਹੇ ਖੇੜੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਵੀਡੀਓ ਬਣਾਉਣ ਵਾਸਤੇ ਆਇਆ ਵੇ। ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਜਿਹੜੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਰਾ ਡੇਅਰੀ ਫਾਰਮ, ਤੇ ਬਾਈ ਦਾ ਸੇਲ ਪਰਚੇਜ ਦਾ ਕੰਮ ਹੈ। ਇੱਥੇ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ 'ਚ ਤੁਹਾਨੂੰ ਗਾਵਾਂ ਦਿਖਾਉਣੀਆਂ। ਨਗ ਜੇ ਗੱਲ ਕਰੀਏ ਤਾਂ ਲਗਭਗ ਪੱਚੀ ਤੋਂ ਤੀਹ ਪਸ਼ੂ ਇੱਥੇ ਗਾਵਾਂ ਵਿਕਰੀ ਵਾਲੀਆਂ ਹੋਣਗੀਆਂ, ਪਰ ਇਸ ਵੀਡੀਓ 'ਚ ਤੁਹਾਨੂੰ ਛੇ ਜਾਂ ਸੱਤ ਪਸ਼ੂ ਤੋਰ ਕੇ ਦਿਖਾਉਣੇ ਆ, ਕਿਉਂਕਿ ਜਿਹੜੇ ਪਸ਼ੂ ਤਿਆਰ ਜੇ ਹੁੰਦੇ ਆ ਤੁਹਾਨੂੰ ਉਹਨਾਂ ਦੀ ਸਮਝ ਵੀ ਆਊਗੀ। ਉਹ ਨਗ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ, ਬਾਕੀ ਪਸ਼ੂ ਇੱਥੇ ਖੜੇ ਆ। ਇਸੇ ਵੀਡੀਓ 'ਚ ਇੱਕ ਹੀਫਰ ਤੁਹਾਨੂੰ ਦਿਖਾਉਣੀ ਹੈ ਲਾਸਟ ਉੱਤੇ, ਸੋ ਇਹ ਵੀ ਤੁਹਾਨੂੰ ਜਿਹੜੀ ਤੋਰ ਕੇ ਦਿਖਾਵਾਂਗੇ, ਬਾਹਰ ਕੱਢਾਂਗੇ ਇਹਨੂੰ। ਸੋ ਆਪਾਂ ਆਓ ਵੀਡੀਓ ਦੀ ਸ਼ੁਰੂਆਤ ਕਰੀਏ, ਤੁਸੀਂ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਪਸ਼ੂ ਬਾਹਰ ਆਉਂਦੇ ਜਾਣਗੇ ਤੇ ਤੁਸੀਂ ਵੀਡੀਓ 'ਚ ਦੇਖਦੇ ਜਾਓਗੇ। ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਆਪਾਂ ਸੱਤ ਅੱਠ ਵਹਿੜਾਂ ਦਿਖਾਵਾਂਗੇ ਤੋਰ ਕੇ, ਵੈਸੇ ਫਾਰਮ ਤਾਂ ਸੁੱਖ ਨਾਲ ਭਰਿਆ ਖੜਾ।
ਵੈੜਾਂ ਬਾਈ ਆਪਣੇ ਕੋਲੇ ਮੰਨ ਕੇ ਚੱਲੋ ਵੀ ਟੋਟਲ ਜਾਨਵਰ ਪੱਚੀ ਛੱਬੀ ਨੇ, ਬਾਕੀ ਹਰ ਤਰ੍ਹਾਂ ਦਾ ਜਾਨਵਰ ਖੜਾਗਾ।
ਠੀਕ ਹੈ, ਠੀਕ ਹੈ,
ਵੀ ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਪੈਂਹਠ ਹਜ਼ਾਰ ਦੀ ਕਾਸਟ ਦੀ ਗਾਂ ਵੀ ਹੈਗੀ ਆ, ਸੱਤਰ ਹਜ਼ਾਰ ਵਾਲੀ ਵੀ ਹੈਗੀ ਆ।
ਹੂੰ, ਠੀਕ ਹੈ,
ਅੱਸੀ, ਕਹਿਣ ਦਾ ਮਤਲਬ ਵੀ ਸੱਤਰ ਹਜ਼ਾਰ ਤੋਂ ਸਟਾਰਟ ਹੋ ਕੇ ਸੱਤਰ, ਅੱਸੀ, ਨੱਬੇ, ਪਚਾਨਵੇਂ, ਹਰ ਤਰ੍ਹਾਂ ਦਾ ਜਾਨਵਰ ਖੜਾਗਾ।
ਹੂੰ, ਠੀਕ ਹੈ। ਜਿੱਦਾਂ ਦੀ ਗਾਂ ਕੋਈ ਖਰੀਦਣੀ ਚਾਹੁੰਦਾ ਆ ਕੇ ਦੇਖ ਲੂਗਾ।
ਹਾਂ, ਵੀ ਲਾਸਟ ਰੇਟ ਡੇਢ ਲੱਖ ਤੱਕ ਦੀ ਗਾਂ ਅੱਜ ਮੌਜੂਦ ਆ।
ਠੀਕ ਹੈ ਬਾਈ, ਪਹਿਲੇ ਨੰਬਰ ਤੇ ਵਹਿੜ ਦਿਖਾਉਣੀ ਹੈ ਜਿਹੜੀ ਬਾਈ ਲੈ ਕੇ ਆਇਆ ਬਾਹਰ।
ਇਹ ਬਾਈ ਦੋ ਦੰਦ ਆ, ਆਪਾਂ ਦੰਦ ਵੀ ਚੈੱਕ ਕਰਾ ਦਾਂਗੇ ਕਰਮਾਂ ਵਾਲੀ, ਤੇ ਪ੍ਰੋਪਰ ਰਿਕਾਰਡ।
ਹੂੰ ਹੂੰ,
ਅੱਜ ਥੋੜ੍ਹੀ ਜਿਹੀ ਭਲਾ ਪਾਉਣ ਲੱਗੀ ਆ, ਇੱਕ ਹਫਤਾ ਇਹਦਾ ਪੈਂਡਿੰਗ ਆ।
ਠੀਕ ਹੈ, ਹੂੰ
ਨਾਰਮਲ ਦੁੱਧ ਜਿਹੜੀ ਇਹਦੀ ਮਿਲਕ ਕਪੈਸਿਟੀ ਆ, ਤੀਹ ਕਿਲੋ ਦੁੱਧ ਇਹ ਕਰਮ ਵਾਲੀ ਨੇ ਦੇ ਦੇਣਾ।
ਹੂੰ, ਠੀਕ ਹੈ। ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹਦਾ ਜਮਾ ਵਾਜਬ ਰੇਟ ਹੀ ਆ, ਵੀ ਘਟਾਉਣ ਵਧਾਉਣ ਵਾਲਾ ਨਹੀਂ ਆਪਾਂ ਕਰਦੇ, ਜਿਵੇਂ ਪਹਿਲਾਂ ਆਪਾਂ ਹਰ ਵੀਡੀਓ 'ਚ ਕਰਦੇ ਆ।
ਹੂੰ
ਇੱਕ ਲੱਖ ਤੇ ਬਾਈ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਕਿਤੋਂ ਵੀ ਦੂਰੋਂ ਵੀ ਸੱਜਣ ਆਉਂਦਾਗਾ, ਆ ਕੇ ਚੀਜ਼ ਨੂੰ ਦੇਖ ਕੇ ਇਹ ਨਹੀਂ ਕਹੂਗਾ ਵੀ ਯਾਰ ਤੁਸੀਂ ਰੇਟ ਇਹਦਾ ਕਿੱਦਾਂ ਦਾ ਮੰਗਿਆ।
ਹੂੰ ਹੂੰ, ਠੀਕ ਹੈ।
ਉੱਤੇ ਦੇ ਦੰਦ ਚੈੱਕ ਕਰਾ ਦੇ,
ਸੋ ਦੋਸਤੋ, ਦੋ ਦੰਦ ਵੱਛੀ, ਪਹਿਲਾ ਸੂਆ ਸੂਊਗੀ, ਇੱਕ ਲੱਖ ਪੰਤਾਲੀ ਹਜ਼ਾਰ ਦੀ ਮਿਲ ਜੂਗੀ ਤੇ ਦੰਦ ਵੀਡੀਓ 'ਚ ਹੀ ਕਨਫਰਮ ਕਰ ਦੇਣੇ ਆ। ਕਨਫਰਮ ਦੋ ਦੰਦ, ਬਸ ਠੀਕ ਹੈ ਵੀਰੇ, ਓਕੇ।
ਓਰੀਜਨਲ ਦੋ ਦੰਦ ਆ ਬਾਈ।
ਸੋ ਦੋਸਤੋ, ਓਰੀਜਨਲ ਦੋ ਦੰਦ।
ਬਾਕੀ ਪ੍ਰੋਪਰ ਰਿਕਾਰਡ ਬਾਈ ਸਾਰਾ ਜਗਜੀਤ ਇਹਦਾ ਹੈਗਾ, ਜਿੱਥੇ ਫਾਰਮ 'ਚੋਂ ਵੱਛੀ ਆਈ ਆ, ਤੇ ਮਿਲਕਿੰਗ ਕਪੈਸਿਟੀ ਨਾਰਮਲ ਦੁੱਧ ਆ ਜਿਹੜਾ ਤੀਹ ਕਿਲੋ ਦੁੱਧ ਦੇ ਕਰਮ ਵਾਲੀ ਦੇ ਦੂਗੀ।
ਹੂੰ, ਠੀਕ ਹੈ। ਸੋ ਵੇਖੋ ਪਹਿਲੇ ਨੰਬਰ ਤੇ, ਇਹ ਤੋਂ ਬਾਅਦ ਚ ਵਹਿੜਾਂ ਬਾਹਰ ਵੀਰ ਲਈ ਆਉਣਗੇ ਤੁਹਾਨੂੰ।
ਰੇਟ ਤਾਂ ਬਾਈ ਐ ਹੁੰਦਾ ਜਾਨਵਰ ਦੇ ਹਿਸਾਬ ਨਾਲ ਹੀ ਹੁੰਦਾ। ਇਦਾਂ ਦਾ ਜਾਨਵਰ ਜੇ ਆਪਾਂ ਕਹੀਏ ਫਾਰਮ ਦੇ ਵਿੱਚ ਮੰਨ ਕੇ ਡੇਢ ਲੱਖ ਤੋਂ ਪਲੱਸ ਤਾਂ ਖਾ ਜਾਂਦਾ।
ਹੂੰ ਪ੍ਰਦੀਪ ਭਾਈ, ਦੋ ਨੰਬਰ ਤੇ ਜਿਹੜੀ ਵਹਿੜ ਹੁਣ ਬਾਈ ਲੈ ਕੇ ਆਏ, ਇਹ ਵੀ ਦੋ ਦੰਦ ਹੈ।
ਪਿਓਰ ਦੋਂਦੀ ਆ ਬਾਈ, ਭਲਾ ਸੋਹਣੀ ਪਾਈ ਫਿਰਦੀ ਆ ਥੋੜੀਆਂ ਜਿਹੀਆਂ।
ਹੂੰ,
ਬਾਕੀ ਰੇਟ ਇਹਦਾ ਜਿਹੜਾ ਆਪਾਂ ਕਰਨਾ ਬਿਲਕੁਲ ਵਾਜਬ ਰੇਟ ਹੀ ਆ, ਪਚਾਨਵੇਂ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ,
ਦੰਦ ਚੈੱਕ ਕਰਾ ਦੇ ਪੁੱਤੇ ਦੇ ਵੀ।
ਠੀਕ ਹੈ। ਸੋ ਦੋਸਤੋ, ਦੋ ਦੰਦ, ਪਹਿਲਾ ਸੂਆ। ਦਿਨ ਪ੍ਰਦੀਪ ਇਹ ਕਿੰਨੇ ਕੁ ਲੈ ਜੂ?
ਦਿਨ ਬਾਈ ਹਫਤਾ ਲੈ ਜੂਗੀ ਕਰਮਾਂ ਵਾਲੀ, ਫਾਰਮ ਚੁਆਈ ਕਰਕੇ ਥੋੜਾ ਧੱਕਾ ਬਹੁਤ ਕਰਦੀਆਂ ਨੇ।
ਠੀਕ ਹੈ। ਹੂੰ,
ਪਿਓਰ ਦੋ ਦੋ ਦੰਦ ਬਾਈ।
ਠੀਕ ਹੈ, ਓਕੇ, ਬਸ।
ਕਹਿਣ ਦੀ ਇੱਕ ਕਈ ਵਾਰ ਹੁੰਦਾ ਦੂਰੋਂ ਆਉਂਦਾ ਸੱਜਣ, ਬੰਦਾ ਕਹਿ ਦਿੰਦਾ ਵੀ ਯਾਰ ਆ ਕੇ ਇੱਥੇ ਉਰਾ ਸੱਤ ਦਿਨ ਬਾਈ ਇਹਦੇ ਰਹਿੰਦੇ ਆ, ਉੱਪਰ ਲੈ ਜੇ ਦੋ ਦਿਨ ਚਾਰ ਦਿਨ ਉੱਪਰ ਲੈ ਜੇ।
ਹੂੰ ਠੀਕ ਹੈ।
ਤੇ ਦੁੱਧ ਕੋਈ ਮਰਜ਼ੀ ਸੱਜਣ ਇਹਨੂੰ ਮੰਨ ਕੇ ਲੈ ਲੇ, ਪੱਚੀ ਤੋਂ ਪਲੱਸ ਪਲੱਸ ਦੁੱਧ ਇਹਨੇ ਜੋ ਦੇ ਦੇਣਾ।
ਠੀਕ ਹੈ।
ਨਸਲ ਕੁਆਲਿਟੀ ਬਹੁਤ ਵਧੀਆ।
ਸੋ ਦੋਸਤੋ, ਇਹ ਵੀ ਦੋ ਦੰਦ, ਰੇਟ ਤੁਹਾਨੂੰ ਦੱਸਤਾ ਹੈ।
ਰੇਟ ਵੀ ਬਾਈ।
ਸੋ ਦੋਸਤੋ, ਇਹ ਵੀ ਪਹਿਲਣ ਵੈੜ ਤੁਸੀਂ ਦੇਖ ਰਹੇ ਹੋ, ਢਾਂਚਾ ਇਹਦਾ ਦੇਖ ਲਓ, ਇਦਾਂ ਦਾ ਇਹਦਾ ਸਟਰਕਚਰ ਰਹੂਗਾ। ਰੇਟ ਤੁਹਾਨੂੰ ਦੱਸਤਾ ਬਾਈ ਨੇ। ਲਿਆ ਬਾਈ ਵਾਪਸ।
ਬਹੁਤ ਵਧੀਆ ਜਾਨਵਰ ਆ ਬਾਈ ਜਗਜੀਤ। ਆ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ ਇਹ ਜੇ ਆਪਾਂ ਊਂ ਆਮ ਦੇਖੀਏ ਤਾਂ ਇੱਕ ਪੰਦਰਾਂ ਵੀਹ ਦੀ ਵੱਛੀ ਹੈ।
ਹੂੰ ਠੀਕ ਹੈ।
ਵੀ ਚਲੋ ਆਪਣੇ ਕੋਲੇ ਵਾਜਬ ਰੇਟ ਚ ਆਈ, ਆਪਾਂ ਵਾਜਬ ਚ ਹੀ ਸੇਲ ਕਰ ਦੇਣੀ ਆ।
ਠੀਕ ਹੈ।
ਵਧੀਆ ਜਾਨਵਰ।
ਸੋ ਇਹ ਦੋਸਤੋ ਦੋ ਨੰਬਰ ਤੇ ਸੀ ਵੈੜ। ਪ੍ਰਦੀਪ ਭਾਈ, ਜਿਹੜੀ ਇਹ ਤਿੰਨ ਨੰਬਰ ਤੇ ਵੈੜ?
ਇਹ ਬਾਈ ਦੁੱਗ ਦੇ ਦੰਦ ਤੋੜ ਗਈ, ਮੰਨ ਕੇ ਚੱਲ ਮੰਨ ਦੁੱਗੀ ਹਲੇ, ਤੇ ਇਹਦੇ ਵੀ ਹਲੇ ਕਰਮ ਵਾਲੀ ਲੈ ਜੂਗੀ ਦਸ ਦਿਨ, ਹਫ਼ਤੇ ਤੋਂ ਦਸ ਦਿਨ ਲੈ ਜੂ।
ਠੀਕ ਹੈ। ਠੀਕ ਹੈ। ਇਹ ਕੀ ਭਾਅ ਚ ਦੇ ਦਿਆਂਗੇ?
ਇਹ ਬਾਈ ਇਹਦਾ ਵੀ ਵਾਜਬ ਰੇਟ ਇੱਕ ਦਸ ਦੀ ਵੱਛੀ ਦੇ ਦਿਆਂਗੇ ਬਾਈ।
ਠੀਕ ਹੈ, ਇੱਕ ਲੱਖ ਦਸ ਹਜ਼ਾਰ।
ਹਾਂ, ਡੈਨਮਾਰਕ ਦੇ ਸੀਮਨ ਦੀ ਆ, ਸੋਹਣਾ ਰਿਕਾਰਡ ਹੈਗਾ ਤੇ ਦੁੱਧ ਵੀ ਕਰਮ ਵਾਲੀ ਮੰਨ ਕੇ ਵੀ ਨਾਰਮਲ ਜਿੱਦਾਂ ਹੁਣ ਮੌਸਮ ਗਰਮੀ ਦਾ ਚੱਲਦਾ, ਪੱਚੀ ਕਿਲੋ ਤੋਂ ਪਲੱਸ ਪਲੱਸ ਦੁੱਧ ਦੇ ਦੂ।
ਹੂੰ
ਬਾਕੀ ਪਹਿਲਾਂ ਨਾ ਵੱਛੀਆਂ ਬਾਈ ਚਾਰ ਪੰਜ ਬਹੁਤ ਟੌਪ ਟੌਪ ਦੀਆਂ ਨੇ।
ਠੀਕ ਹੈ। ਸੋ ਢਾਂਚਾ ਦੋਸਤੋ ਵੈੜ ਦਾ ਬਹੁਤ ਸੋਹਣਾ ਤੇ ਹਵਾਨੇ ਤੇ ਨਾੜਾਂ ਵੀ ਚੰਗਾ। ਹਾਲਾਂਕਿ ਜਦੋਂ ਦੁੱਧ ਤੇ ਆਊਗੀ ਹਵਾਨਾ ਫੇਰ ਤੁਹਾਨੂੰ ਕਨਫਰਮ ਹੋਣਾ। ਫਿਕਸ ਹਵਾਨੇ ਦੀ ਹੈ ਤੇ ਢਾਂਚਾ ਉੱਤੋਂ ਤੁਸੀਂ ਦੇਖ ਰਹੇ ਹੋਵੋਗੇ, ਇਹ ਬੁੱਢੀ ਨਹੀਂ ਹੁੰਦੀ ਗਾਂ, ਇਦਾਂ ਦਾ ਸਟਰਕਚਰ ਇਹਦਾ ਦਿਸਦਾ।
ਮੇਨ ਗੱਲ ਬਾਈ ਹੋਰ ਆ, ਇੱਥੇ ਜਾਨਵਰ ਜਿਵੇਂ ਪੱਕੇ ਫਰਸ਼ ਤੇ ਤੁਰਦਾ ਬਾਈ, ਇਹ ਹਰੇਕ ਵੀਰ ਨੂੰ ਜੱਜਮੈਂਟ ਵੀ ਹੁੰਦੀ ਆ।
ਹੂੰ
ਆਮ ਤੌਰ ਤੇ ਕੱਚੇ ਜਦੋਂ ਜਾਨਵਰ ਤੁਰਦਾ ਕਈ ਵਾਰ ਬੰਦਾ ਕਹਿੰਦਾ ਪੈਰ ਦਬਦੀ ਆ, ਹੋਰ ਦਬਦੀ ਆ।
ਹੂੰ ਸਹੀ ਹੈ।
ਘੋੜੇ ਵਰਗੇ ਜਾਨਵਰ ਨੇ
ਚਾਰ ਨੰਬਰ ਤੇ ਬਾਈ ਜਿਹੜੀ ਗਾਂ ਦਿਖਾ ਰਹੇ।
ਬਾਈ, ਤੀਹ ਤੋਂ ਬੱਤੀ ਕਿਲੋ ਦੁੱਧ ਇਹਨੇ ਪਹਿਲਾਂ ਨੇ ਦਿੱਤਾ ਹੋਇਆ, ਦੂਜਾ ਸੂਆਗਾ।
ਹੂੰ ਹੂੰ
ਬਾਕੀ ਤਕਰੀਬਨ ਜਿੰਨੇ ਵੀ ਜਾਨਵਰ ਆ, ਚਾਹੇ ਮਸ਼ੀਨ ਤੇ ਲਾ ਲੈ, ਹੱਥੀ ਚਵਾਈ ਵਾਲੇ ਥਣ ਨੇ ਜਾਨਵਰਾਂ ਦੇ।
ਹੂੰ ਠੀਕ ਹੈ।
ਛੇ ਦੰਦ ਆ ਬਾਈ ਜਗਜੀਤ ਇਹ, ਤੇ ਕਰਮ ਵਾਲੀ ਮੰਨ ਕੇ ਵੀ ਦੁੱਧ ਨਾਰਮਲ ਤੀਹ ਤੋਂ ਪਲੱਸ ਨਾਰਮਲ ਦੁੱਧ ਦੇਊਗੀ।
ਕੀ ਰੇਟ ਰਹਿਣਾ ਇਹਦਾ ਪ੍ਰਦੀਪ?
ਰੇਟ ਇਹਦਾ ਵਾਜਬ ਬਾਈ, ਇੱਕ ਲੱਖ ਤੇ ਪੰਜ ਹਜ਼ਾਰ ਦੀ ਵੈੜ ਆਪਾਂ ਦੇ ਦੇਵਾਂਗੇ।
ਇੱਕ ਪੰਜ ਦੀ।
ਹਾਂ,
ਠੀਕ ਹੈ, ਓਕੇ। ਸੋ ਦੋਸਤੋ ਦੇਖੋ ਇਹਨੂੰ ਤੁਸੀਂ, ਇੱਕ ਲੱਖ ਤੇ ਪੰਜ ਹਜ਼ਾਰ ਦੀ ਇਹ ਗਾਂ।
ਜਿੱਦਣ ਬਾਈ ਜਗਜੀਤ ਤਿਆਰ ਹੋਈ ਕਰਮ ਵਾਲੀ, ਜਿਵੇਂ ਆਪਾਂ ਕਹਿੰਦੇ ਵੀ ਲੇਵਾ ਤਾਂ ਅੱਗੇ ਪਿੱਛੇ ਦਾ ਲੇਵਾ ਬਹੁਤ ਸੋਹਣਾ ਲਾ ਦੇਣਾ।
ਠੀਕ ਹੈ, ਲਿਆ ਬਾਈ। ਸੋ ਇਹ ਚਾਰ ਨੰਬਰ ਦੇ ਉੱਤੇ ਗਾਂ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਮੋਸਟਲੀ ਹੁਣ ਤੁਹਾਨੂੰ ਇੱਥੇ ਪੱਕੇ ਥਾਂ ਤੇ ਹੀ ਦਿਖਾਇਆ ਕਰਾਂਗੇ, ਪਸ਼ੂ ਦਾ ਸਟਰਕਚਰ ਸਹੀ ਸਮਝ ਚ ਆ ਜਾਂਦਾ ਹੈ ਇੱਕੋ ਜਿਹੇ ਥਾਂ ਤੇ ਜਦੋਂ ਪਸ਼ੂ ਤੁਰਦਾ। ਪ੍ਰਦੀਪ ਭਾਈ, ਇਹ ਵੈੜ ਦੀ ਕੀ ਡਿਟੇਲ ਹੈ?
ਇਹ ਬਾਈ ਤੋਂ ਅਠਾਈ ਕਿਲੋ, ਦੂਜਾ ਸੂਆ ਸੂ ਬਾਈ।
ਦੂਜਾ ਸੂਆ ਸੂੰਦੀ ਹੈ, ਕਿੰਨੇ ਕੁ ਦਿਨ ਲੈ ਜੂਗੀ ਬਾਈ ਸੂਆ?
ਦਿਨ ਬਾਈ ਇਹਦਾ ਹਫਤਾ ਪਿਆਗਾ। ਰੋਕੀ ਪੁੱਤ ਇੱਕ ਮਿੰਟ।
ਇੱਕ ਹਫਤਾ ਬਾਕੀ।
ਤੇ ਤਿਆਰੀ ਬਹੁਤ ਸੋਹਣੀ ਕਰੂ ਬਾਈ ਜਗਜੀਤ। ਪਹਿਲਾਂ ਵੀ ਆਪਾਂ ਜਿਵੇਂ ਦੱਸਿਆ, ਚਾਹੇ ਹੱਥੀ ਚ ਅੱਡਰ ਕੁਆਲਿਟੀ ਬਹੁਤ ਜਿੰਨੀ ਕਹਦੇ ਵੀ ਐਨ ਪੂਰੀ ਸ਼ਾਨਦਾਰੀ ਬਣਾਊ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹਦਾ ਵੀ ਵਾਜਬ ਰੇਟ ਇੱਕ ਲੱਖ ਤੇ ਦਸ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਠੀਕ ਹੈ, ਇੱਧਰ ਨੂੰ ਘੁਮਾ ਲਈ ਬਾਈ। ਇੱਕ ਲੱਖ ਤੇ ਦਸ ਹਜ਼ਾਰ ਦੀ ਦੂਜਾ ਸੂਆ ਵੈੜ ਹੈ। ਥਣ ਹੱਥੀਂ ਚਵਾਈ ਵਾਲਾ ਵੀ ਹੈ, ਮਸ਼ੀਨ ਤੇ ਤਾਂ ਜਿੱਦਾਂ ਦਾ ਮਰਜ਼ੀ ਥਣ ਚੋਲੋ ਤੁਸੀਂ, ਪਰ ਹੱਥੀਂ ਚਵਾਈ ਵਾਸਤੇ ਥਣ ਬਹੁਤ ਸੋਹਣਾ ਦਿਸਦਾ।
ਸੋ ਢਾਂਚਾ ਤੁਸੀਂ ਦੇਖ ਲਓ। ਲਿਆ ਬਈ ਵਾਪਸ, ਲੈ ਚੱਲ ਵਾਪਸ। ਸੋ ਪੰਜ ਨੰਬਰ ਦੇ ਉੱਤੇ ਵੈੜ ਤੁਹਾਨੂੰ ਦੱਸੋ ਜਿਹੜੀ।
ਬਾਕੀ ਬਾਈ ਨਾਰਮਲ ਤੈਨੂੰ ਪਤਾ ਪਿੰਡਾਂ ਦੇ ਵਿੱਚ ਵੀ ਰੇਟ ਗਾਵਾਂ ਦੇ ਨਾਰਮਲ ਲੱਖ ਤੋਂ ਪਲੱਸ ਆਪ ਨੂੰ ਹੁਣ ਖਰੀਦ ਕਰਨੀ ਪੈਂਦੀ ਹੈ।
ਠੀਕ ਹੈ। ਇਹ ਤੋਂ ਅੱਗੇ ਦੋਸਤੋ ਛੇ ਨੰਬਰ ਤੇ ਵੈੜ ਦਿਖਾਉਣੇ ਆ। ਪ੍ਰਦੀਪ ਭਾਈ, ਛੇ ਨੰਬਰ ਤੇ ਇਸ ਗਾਂ ਨੂੰ ਤੋਰ ਰਹੇ।
ਇਹ ਵੈੜ ਦੇ ਬਾਈ ਜੀ ਬਾਰਾਂ ਤੋਂ ਪੰਦਰਾਂ ਦਿਨ ਵੀ ਲੈ ਸਕਦੀ ਆ।
ਹੂੰ,
ਦੁੱਗ ਦੇ ਦੰਦ ਬਾਈ ਜਗਜੀਤ ਇਹ ਤੋੜ ਗਈ, ਚੌਕ ਦੇ ਚੱਕ ਲਏ ਨੇ।
ਠੀਕ ਹੈ। ਸੂਆ ਪਹਿਲਾਂ ਹੀ ਹੈ।
ਪਹਿਲਾ ਸੂਆ ਬਾਈ, ਦੁੱਧ ਕਰਮਾਂ ਵਾਲੀ ਬਹੁਤ ਸੋਹਣਾ ਦੇ ਦੂਗੀ, ਦੁੱਧ ਤੀਹ ਤੋਂ ਪਲੱਸ ਨਾਰਮਲ ਦੇ ਦੂ।
ਹੂੰ ਹੂੰ
ਬਾਕੀ ਬਾਡੀ ਸਟਰਕਚਰ ਬਹੁਤ ਸੋਹਣਾ ਬਾਈ, ਕੁਆਲਿਟੀ ਬਰੀਡ ਬਰੂਡ ਵਾਲਾ ਦਾ ਕੋਈ ਲੇਖਾ ਨਹੀਂ। ਥਣ ਥੁਣ ਤਾਂ ਸਾਰੀਆਂ ਵੈੜਾਂ ਦੀ ਮਸ਼ੀਨ ਤੇ ਲਾ ਲਓ ਚਾਹੇ ਹੱਥੀ ਲਾ ਲਓ।
ਹੂੰ
ਇਧਰ ਨੂੰ ਦਿਖਾਈ ਪੁੱਤ ਮੂੰਹ ਇਹਦਾ।
ਦੋਸਤੋ ਬਰੀਡ ਕੁਆਲਿਟੀ ਦੇਖ ਲਓ ਤੁਸੀਂ, ਜੱਜਮੈਂਟ ਕਰਿਓ ਵੀ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਅੱਛਾ ਪ੍ਰਦੀਪ, ਵੈਸੇ ਇਹਦਾ ਰੇਟ ਕੀ ਰਹਿਣ ਵਾਲਾ?
ਰੇਟ ਬਾਈ ਇਹਦਾ ਵਾਜਬ ਰੇਟ ਹੀ ਰੱਖਾਂਗੇ, ਵੀ ਘਟਾਉਣ ਵਧਾਉਣ ਵਾਲਾ ਰੇਟ ਨਹੀਂ ਕਰਦੇ।
ਹੂੰ
ਇਹ ਜੇ ਆਪਾਂ ਉਹੀ ਰੇਟ ਕਰ ਲਓ ਵੀ ਇਹਦਾ ਇੱਕ ਅੱਸੀ ਨੱਬੇ, ਉਹ ਕੰਮ ਨਹੀਂ।
ਹੂੰ
ਇੱਕ ਪੰਤਾਲੀ ਦੀ ਵੱਛੀ ਦੇ ਦਾਂਗੇ ਬਾਈ।
ਠੀਕ ਹੈ।
ਜੋੜਾ ਕੋਈ ਸੱਜਣ ਕਿਤੋਂ ਵੀ ਮੰਨ ਕੇ ਅੰਮ੍ਰਿਤਸਰ ਸਾਈਡ, ਤਰਨ ਤਾਰਨ ਸਾਈਡ ਕਿਤੋਂ ਦਾ ਵੀ ਲੈਂਦਾ ਤਾਂ ਜੋੜੇ ਦੀ ਆਪਾਂ ਪਹੁੰਚ ਕਰ ਦਾਂਗੇ, ਜਿਹੜਾ ਮਰਜ਼ੀ ਜੋੜਾ ਕਰ ਲੇ।
ਹੂੰ ਠੀਕ ਹੈ। ਸੋ ਦੋ ਗਾਵਾਂ ਬਾਈ ਕਹਿੰਦਾ ਵੀ ਕਿਰਾਇਆ ਇਸ ਵੀਰ ਦਾ ਹੋਊਗਾ, ਬਾਕੀ ਤੁਸੀਂ ਆ ਕੇ ਦੇਖਿਓ ਰੇਟ ਫੇਰ ਵੀ।
ਆਪਦੀ ਤਸੱਲੀ ਕੋਲੇ ਆ ਕੇ ਕਰ ਲਓ, ਜਿਹੜੀ ਆਪਣੀ ਵੀ ਆਪਾਂ ਦੋ ਗਾਵਾਂ ਦੀ ਪਹੁੰਚ ਹੈ ਜਿਹੜੀ ਉਹ ਆਪਾਂ ਕਰਦੇ ਹਾਂ।
ਹੂੰ ਠੀਕ ਹੈ। ਸੋ ਇੱਕ ਇੱਕ ਕਰਕੇ ਤੁਹਾਨੂੰ ਵੈੜ ਇੱਥੇ ਤੋਰ ਕੇ ਦਿਖਾ ਰਹੇ ਹਾਂ ਪੱਕੇ ਦੇ ਉੱਤੇ। ਪ੍ਰਦੀਪ ਬਾਈ, ਕੀ ਡਿਟੇਲ ਹੈ ਇਸ ਗਾਂ ਦੀ?
ਇਹ ਬਾਈ ਵੈੜ ਫਾਰਮ ਚੋਂ ਲਈ ਆ ਗਈ, ਪਰ ਇਹਦਾ ਟਾਈਮ ਰਹਿੰਦਾ ਬਾਈ, ਟਾਈਮ ਇਹਦਾ ਇੱਕ ਮਹੀਨਾ ਪਿਆ ਬਾਈ।
ਹੂੰ ਅੱਛਾ, ਕਿੰਨਾ ਕੁ ਟਾਈਮ ਬਾਕੀ ਹੈ? ਠੀਕ ਹੈ,
ਤੇ ਵੀ ਊਂ ਬੋਡੀ ਸਟਰਕਚਰ ਹੋਰ ਤਕੜੀ ਬਹੁਤ ਆ, ਦੁੱਧ ਵੀ ਪੈਂਤੀ ਛੱਤੀ ਕਿਲੋ ਦਾ ਦਿੱਤਾ ਹੋਇਆਗਾ।
ਠੀਕ ਹੈ,
ਤੇ ਰੇਟ ਇਹਦਾ ਮੰਨ ਕੇ ਵੀ ਅੱਜ ਵਾਲਾ ਰੇਟ ਆ ਜਿਹੜਾ ਇਹਦਾ ਵਾਜਬ ਰੇਟ ਆ, ਇੱਕ ਪੰਜ ਦੀ ਵੈੜ ਅੱਜ ਦੇ ਦਾਂਗੇ ਵੀ ਜਿਹੋ ਜੀ ਕੱਚੀ ਆ।
ਠੀਕ ਹੈ। ਅੱਛਾ ਹਾਂ ਪ੍ਰਦੀਪ, ਇਹ ਗੋਡਾ ਜਿਹੜਾ ਮੂਹਰਲਾ ਇੱਕ,
ਇਹ ਬਾਈ ਹੈਗਾ ਥੋੜੀ ਸਵੈਲਿੰਗ ਜੀ ਗੋਡੇ ਦੇ ਉੱਤੇ, ਜਿੱਦਾਂ ਫਾਰਮ ਫੂਰਮ ਚ ਗਾਵਾਂ ਰਹਿੰਦੀਆਂ ਨਾ ਵੀ ਉਹ ਚੀਜ਼।
ਹੂੰ ਠੀਕ ਹੈ, ਉਹ ਅੱਛਾ ਤਾਂ ਕੋਈ ਨਹੀਂ ਇਹਦੀ।
ਹਾਂ ਪੋਲਾ ਵੀਰੇ ਬਿਲਕੁਲ, ਕੁਛ ਨਹੀਂ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ।
ਓਕੇ, ਠੀਕ ਹੈ।
ਕਿਉਂਕਿ ਬਾਈ ਦੇਖ ਉਹਨੂੰ ਵੈਸੇ ਜੇ ਖਾਲੀ ਕਰਨਾ ਹੋ ਵੀ ਜਾਂਦਾ, ਪਰ ਜ਼ਰੂਰਤ ਕੀ ਹੈ ਹਨਾ।
ਹੂੰ ਸਹੀ। ਸੋ ਦੋਸਤੋ ਵਜਨ ਫੁੱਲ ਆ ਗਾਂ ਦਾ, ਦੁੱਧੋਂ ਡਰਾਈ ਹੈ। ਟਾਈਮ ਕਿੰਨਾ ਰਹਿੰਦਾ ਸੀ ਪ੍ਰਦੀਪ?
ਬੂੰਦ ਮਾਰਦੀ ਆ ਬਾਈ ਬਿਲਕੁਲ, ਆ ਮਹੀਨਾ ਰਹਿੰਦਾ ਬਸ।
ਅੱਛਾ, ਇੱਕ ਮਹੀਨਾ ਬਾਕੀ ਹੈ।
ਹਾਂਜੀ ਹਾਂਜੀ, ਕਈ ਵਾਰ ਐ ਹੁੰਦਾ ਕੋਈ ਸੱਜਣ ਸਵਾਲ ਲੈਣਾ, ਜਿਵੇਂ ਤਿਆਰੀ ਤੇ ਗਾਂ ਇਦਾਂ ਦੀ ਬਾਈ ਇੱਕ ਪੈਂਤੀ ਚਾਲੀ ਦੀ ਤਾਂ ਨਾਰਮਲ ਹੋਈ ਪਈ ਆ ਹਨਾ।
ਠੀਕ ਹੈ। ਸੋ ਇਹ ਦੋਸਤੋ ਤੁਹਾਨੂੰ ਅੱਗੇ ਇੱਕ ਵੈੜ ਦਿਖਾ ਰਹੇ, ਇੱਕ ਹੋਰ ਗਾਂ ਬਾਈ ਲੈ ਕੇ ਆ ਰਿਹਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਪ੍ਰਦੀਪ ਬਾਈ, ਇਸ ਗਾਂ ਦੀ ਕੀ ਡਿਟੇਲ ਆ?
ਬਾਈ ਦੂਜਾ ਸੂਆ ਸੂਗੀ, ਚੌਂਤੀ ਪੈਂਤੀ ਚੌਂਤੀ ਪੈਂਤੀ ਕਿਲੋ ਦੁੱਧ ਇਹਦਾ ਚਵਾਇਆ ਹੋਇਆਗਾ।
ਹੂੰ ਹੂੰ
ਬਾਕੀ ਬੰਨੇ ਹੋਏ ਆਪਣੇ ਵੀਰ ਕੋਲੋਂ ਫਾਰਮ ਚੋਂ ਆਈ ਹੈ ਇਹ, ਇਹ ਨਹੀਂ ਵੀ ਖੁੱਲੇ ਫਾਰਮ ਚੋਂ।
ਠੀਕ ਠੀਕ ਹੈ,
ਬਹੁਤ ਟੌਪ ਦੀ ਵਹਿੜ ਆ ਬਾਈ, ਦੇਣੇ ਦੇ ਪਏ ਨੇ ਹਲੇ ਪੰਦਰਾਂ ਤੋਂ ਮੰਨ ਕੇ ਦੋ ਚਾਰ ਦਿਨਾਂ ਉੱਪਰ ਨੀਚੇ ਵੀ ਕਰ ਸਕਦੀ ਆ, ਹਲੇ ਵੀਹ ਦਿਨ ਵੀ ਲੈ ਸਕਦੀ ਆ।
ਠੀਕ ਹੈ।
ਤੇ ਦੁੱਧ ਕਰਮ ਵਾਲੀ ਮੰਨ ਕੇ ਪੈਂਤੀ ਕਿਲੋ ਤੋਂ ਉੱਪਰ ਉੱਪਰ ਨਾਰਮਲੀ ਕੱਢੀ ਜਾਊ ਜਮੀ।
ਕੀ ਰੇਟ ਰਹੂਗਾ ਇਹਦਾ ਪ੍ਰਦੀਪ?
ਰੇਟ ਬਾਈ ਇਹ ਦੇ ਦਾਂਗੇ ਆਪਾਂ ਇੱਕ ਚਾਲੀ ਦੀ ਗਾਂ ਦੇ ਦਾਂਗੇ।
ਇੱਕ ਚਾਲੀ ਦੀ। ਠੀਕ ਹੈ।
ਸੋ ਇਹ ਜਿਹੜੀਆਂ ਗਾਵਾਂ ਤੁਹਾਨੂੰ ਤੋਰ ਕੇ ਦਿਖਾਉਣੀਆਂ ਸੀ ਦੋਸਤੋ, ਉਹਨਾਂ ਦੇ ਵਿੱਚੋਂ ਸੀ। ਲਾਸਟ ਉੱਤੇ ਇੱਕ ਤੁਹਾਨੂੰ ਵੱਛੀ ਦਿਖਾਉਣੀ ਹੈ, ਹੀਫਰ ਆ ਬਾਈ ਕੋਲ ਆਈ ਵੀ। ਪ੍ਰਦੀਪ ਬਾਈ, ਕੀ ਡਿਟੇਲ ਹੈ ਇਸ ਵੈੜ ਦੀ?
ਦੋ ਦੰਦ ਆ ਬਾਈ, ਛੇ ਮਹੀਨੇ ਦੀ ਗੱਭਣਾ, ਐਰਸ਼ਹਿਰ ਵੱਛੀ ਆ ਗਈ।
ਹੂੰ, ਠੀਕ ਹੈ, ਚੈੱਕ ਪਾਸ ਹੈ?
ਚੈੱਕ ਪਾਸ ਬਾਈ, ਆਪਦੀ ਤਸੱਲੀ ਕਰਕੇ ਲੈ ਜਿਹਨੇ ਲਿਜਾਣੀ ਆ।
ਠੀਕ ਹੈ।
ਤੇ ਚਾਰ ਥਣ ਆ, ਐਕਸਟਰਾ ਕੋਈ ਥਣ ਨਹੀਂ।
ਕੀ ਭਾਅ ਚ ਦੇ ਦਾਂਗੇ ਬਾਈ?
ਰੇਟ ਬਾਈ ਦਾ ਜਮਾ ਵਾਜਬੀ ਕਰਾਂਗੇ, ਬਵੰਜਾ ਹਜ਼ਾਰ ਦੀ ਵੱਛੀ ਦੇ ਵੀ ਵਾਜਬ ਰੇਟ ਹੀ ਜਮਾ, ਜਿਹੜਾ ਲੈਣ ਵਾਲਾ ਵੀ।
ਠੀਕ ਹੈ।
ਹਾਈਟ ਬਹੁਤ ਆ, ਲੰਬਾਈ ਬਹੁਤ ਆ।
ਹੂੰ, ਸਹੀ।
ਬਾਕੀ ਬਾਈ ਜਿਹੜਾ ਸੱਜਣ, ਜਿਵੇਂ ਹੁਣ ਬਹੁਤ ਫੋਨ ਆਉਂਦੇ ਨੇ ਬਾਈਆਂ ਦੇ, ਪਿੱਛੇ ਜੇ ਪੈਰ ਸ਼ਹਿਰ ਗਾਂ ਵੇਚੀ ਸੀ, ਮੈਨੂੰ ਲੱਗਦਾ ਵੀ ਹੁਣ ਵੀ ਉਹਦੇ ਫੋਨ ਬਹੁਤ ਵੱਜਦੇ ਨੇ।
ਹੂੰ,
ਜਿਹਨੇ ਆਪਣੀ ਕੇਅਰ ਤੇ ਅੱਗੇ ਇਹ ਤਿਆਰ ਕਰਨੀ ਆ, ਬਹੁਤ ਵਧੀਆ ਜਾਨਵਰ ਆ।
ਠੀਕ ਹੈ। ਹੂੰ, ਠੀਕ ਹੈ,
ਬਾਕੀ ਬਰੀਕ ਆ ਬਾਈ ਜਿੰਨੀ ਹੋਏਗੀ, ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿੰਦੇ ਮੋਟਾ ਜਿਹਾ ਜਾਨਵਰ ਹੁੰਦਾ, ਬਰੀਕ ਬਹੁਤ ਵਧੀਆ ਵੱਛੀ ਆ।
ਸਹੀ ਹੈ। ਸੋ ਦੋਸਤੋ, ਬਵੰਜਾ ਹਜ਼ਾਰ ਰੇਟ ਤੇ ਛੇ ਮਹੀਨਿਆਂ ਦੀ ਗੱਭਣ, ਪੂਰੀ ਰੁੱਤ ਚ ਸੂਗੀ। ਥੋੜਾ ਜਿਹਾ ਪੈਰਾਂ ਤੇ ਹੱਥ ਮਰਾ ਲਿਓ ਜੇ, ਖੁਰ ਬਣਵਾ ਲਿਓ ਜੇ, ਇਹਦੇ ਦੋ ਦੰਦ ਵੱਛੀ ਹੈ। ਚੰਗੀ ਕੀਮਤ ਤੇ ਵੇਚ ਲਓਗੇ ਜੇ ਕੋਈ ਵੀਰ ਤਿੰਨ ਮਹੀਨੇ ਸਾਂਭਦਾ।
ਅੱਗੇ ਜਾ ਕੇ ਬਾਈ ਜੇ ਬੰਦੇ ਨੇ ਕੇਅਰ ਕਰਕੇ ਤਿਆਰ ਕਰਕੇ ਵੇਚਣੀ ਆਏ, ਮੰਨ ਲਓ ਵੀ ਲੱਖ ਤੋਂ ਪਲੱਸ ਤਾਂ ਇਹ ਨਾਰਮਲ ਵਿਕ ਜੂ।
ਠੀਕ ਹੈ।
ਵੀ ਜਿਵੇਂ ਆਪਾਂ ਕਹਿੰਦੇ ਪਚਾਸੀ ਨੱਬੇ ਹਜ਼ਾਰ ਦਾ ਤਾਂ ਭਾਅ ਕੋਈ ਹੁੰਦਾ ਹੀ ਨਹੀਂ। ਇਹ ਕੋਈ ਛਾਂਗ ਨਹੀਂ ਬਾਈ, ਚੈੱਕ ਆਪਦੀ ਕਰਾ ਲਏ, ਆਪਾਂ ਚੈੱਕ ਕਰਾ ਕੇ ਲਈ ਆ।
ਸਹੀ ਹੈ। ਹੂੰ, ਠੀਕ ਹੈ। ਸੋ ਗੱਭਣ ਚੈੱਕ ਪਾਸ ਕਰਾ ਕੇ ਲੈ ਜਾਓ, ਡਾਕਟਰ ਵੀਰ ਦੱਸ ਦੂਗਾ ਤੁਹਾਨੂੰ ਵੀ ਕਿੰਨਾ ਟਾਈਮ ਦੀ ਕਨਫਰਮ ਗੱਭਣ ਹੈ, ਕਿਉਂਕਿ ਖਰੀਦੀ ਹੋਈ ਹੈ ਬਾਈ ਦੀ। ਸੋ ਇਹ ਵੈੜ ਤੁਹਾਨੂੰ ਦਿਖਾ ਰਹੇ ਹਾਂ ਲਾਸਟ ਉੱਤੇ। ਅੱਜ ਦੀ ਵੀਡੀਓ 'ਚ ਇਹ ਗਾਵਾਂ ਬਾਈ ਕੋਲ ਵਿਕਰੀ ਵਾਲੀਆਂ ਸੀ। ਸੋ ਇਹ ਗਾਵਾਂ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀਗੀਆਂ। ਨਗ ਬਹੁਤ ਸਾਰੇ ਆ, ਪੂਰਾ ਫਾਰਮ ਭਰਿਆ ਹੋਇਆ, ਤੁਸੀਂ ਵਿਜ਼ਿਟ ਕਰ ਸਕਦੇ ਹੋ ਸਮਰਾ ਡੇਅਰੀ ਫਾਰਮ, ਲੋਹਾ ਖੇੜਾ ਪਿੰਡ, ਬਾਈ ਪ੍ਰਦੀਪ। ਧੰਨਵਾਦ।